ਪੂਰੀ ਟੀਮ ਨਾਲ ਹੈ ਔਰ ਕੁਝ ਨਾਕੇ ਨਾਲ ਹੈ।
ਅੱਜ 15 ਅਗਸਤ ਦੇ ਇਵਜ਼ ਦੇ ਵਿੱਚ ਲੋਕਾਂ ਨੂੰ, ਮੋਗਾ ਜਿਹੜੇ ਵਸਨੀਕ ਹੈ, ਸਾਰਿਆਂ ਨੂੰ ਅਸੀਂ ਵਿਸ਼ਵਾਸ ਦਵਾ ਰਹੇ ਹਾਂ ਕਿ ਪੁਲਿਸ ਉਹਨਾਂ ਦੇ ਨਾਲ ਰਾਤ ਦਿਨ ਉਹਨਾਂ ਦੇ ਨਾਲ ਖੜ੍ਹੀ ਹੈ। ਅਗਰ ਉਹਨਾਂ ਨੂੰ ਇਹ ਫਲੈਗ ਮਾਰਚ ਵੀ ਉਹਨਾਂ ਨੂੰ ਇੱਕ ਵਿਸ਼ਵਾਸ ਦਿਵਾਉਣ ਲਈ ਹੋਈ ਹੈ, ਅਗਰ ਉਹਨਾਂ ਨੂੰ ਕਿਸੇ ਕਿਸਮ ਦਾ ਵੀ ਕੋਈ ਵੀ ਸ਼ੱਕੀ ਪੁਰਸ਼ ਜਾਂ ਕੋਈ ਅਬੰਡੈਂਟ ਕੋਈ ਚੀਜ਼ ਨਜ਼ਰ ਆਉਂਦੀ ਹੈ ਤੇ ਉਹਦੇ ਬਾਰੇ ਸਾਡੀ ਅਪੀਲ ਹੈ ਕਿ ਸਾਨੂੰ ਉਹਦੀ ਤੁਰੰਤ ਇਤਲਾਹ ਦੇਵੇ ਤਾਂ ਕਿ ਅਸੀਂ ਵੇਲੇ ਸਿਰ ਹੀ ਉਹਦੀ ਕਾਰਵਾਈ ਕਰ ਸਕੀਏ। ਤੇ ਬਾਕੀ ਅੱਜ ਅਸੀਂ ਸਾਡੀ ਤਕਰੀਬਨ ਸਾਰੀ ਫੋਰਸ ਹੈਗੀ ਹੈ ਜਿਨ੍ਹਾਂ ਨੂੰ ਅਸੀਂ ਫਲੈਗ ਮਾਰਚ ਲਈ ਕੱਢਿਆ ਹੋਇਆ ਤੇ ਸਾਰੇ ਆਫੀਸਰਸ ਵੀ ਨਾਲ ਹੈਗੇ ਆ। ਐਸਐਸਪੀ ਸਾਹਿਬ ਦੀਆਂ ਹਦਾਇਤਾਂ ਮੁਤਾਬਕ ਅਸੀਂ ਇਹ ਸਾਰਾ ਕਰ ਰਹੇ ਹਾਂ।
ਨਾਕੇ ਵਗੈਰਾ ਵੀ ਲਾਏ ਜਾ ਰਹੇ, ਚੈਕਿੰਗ ਵੀ ਕੀਤੀ ਜਾ ਰਹੀ ਹੈ?
ਸਾਡੇ ਆਲਰੇਡੀ ਮੋਗਾ ਡਿਸਟ੍ਰਿਕਟ ਦੇ ਵਿੱਚ ਚਾਰ ਜਿਹੜੇ ਇੰਟਰਸਟੇਟ ਨਾਕੇ ਵੀ ਹੈਗੇ ਆ, ਜਿੱਥੇ ਉੱਥੇ ਵੀ ਚੈਕਿੰਗ ਚੱਲ ਰਹੀ ਹੈ ਔਰ ਹਰ ਸਬ ਡਿਵੀਜ਼ਨ, ਜਿਸ ਤਰ੍ਹਾਂ ਚਾਰ ਸਬ ਡਿਵੀਜ਼ਨਾਂ ਵੀ ਹੈਗੀਆਂ, ਉੱਥੇ ਵੀ ਸਾਰੇ ਫਲੈਗ ਮਾਰਚ ਕੀਤੇ ਜਾ ਰਹੇ ਆ। ਉੱਥੋਂ ਦੀ ਉਹਨਾਂ ਦੀ ਫੋਰਸ ਸਬ ਡਿਵੀਜ਼ਨ ਦੀ ਉੱਥੇ ਯੂਜ਼ ਹੋ ਰਹੀ ਹੈ ਔਰ ਬੜੀ ਸਖਤੀ ਨਾਲ ਇਹਨੂੰ ਚੈਕਿੰਗ ਕੀਤੀ ਜਾ ਰਹੀ ਹੈ ਤਾਂ ਕਿ ਇਹ ਆਜ਼ਾਦੀ ਦਾ ਦਿਹਾੜਾ ਜਿਹੜਾ ਹੈ ਬਹੁਤ ਵਧੀਆ ਤਰੀਕੇ ਨਾਲ ਮਨਾਇਆ ਜਾ ਸਕੇ।
ਰੇਲਵੇ ਸਟੇਸ਼ਨ, ਬੱਸ ਸਟੈਂਡ ਵੀ ਚੈਕਿੰਗ ਕੀਤੀ
ਉਹ ਵੀ ਚੈੱਕ ਕੀਤੇ ਜਾ ਰਹੇ ਆ ਜੀ, ਸਰਾਵਾਂ ਚੈੱਕ ਕੀਤੀਆਂ ਜਾ ਰਹੀਆਂ, ਹੋਟਲ ਚੈੱਕ ਕੀਤੇ ਜਾ ਰਹੇ ਆ, ਰੇਲਵੇ ਸਟੇਸ਼ਨ, ਬੱਸ ਸਟੈਂਡ, ਇਹ ਸਾਰੇ। ਇਹ ਦੇਖੋ, ਇਹ ਤਾਂ ਪੁਲਿਸ ਦਾ ਵੈਸੇ ਰੂਟੀਨ ਦਾ ਵੀ ਪਾਰਟ ਹੈ, ਪਰ 15 ਅਗਸਤ ਦੇ ਮੱਦੇਨਜ਼ਰ ਅਸੀਂ ਇਸ ਜਿਹੜੀ ਚੈਕਿੰਗ ਅਭਿਆਨ ਨੂੰ ਹੋਰ ਤੇਜ਼ ਕਰ ਦਿੱਤਾ ਹੈ।
ਪੂਰੀ ਟੀਮ ਨਾਲ ਹੈ ਔਰ ਕੁਝ ਨਾਕੇ ਨਾਲ ਹੈ।
ਅੱਜ 15 ਅਗਸਤ ਦੇ ਇਵਜ਼ ਦੇ ਵਿੱਚ ਲੋਕਾਂ ਨੂੰ, ਮੋਗਾ ਜਿਹੜੇ ਵਸਨੀਕ ਹੈ, ਸਾਰਿਆਂ ਨੂੰ ਅਸੀਂ ਵਿਸ਼ਵਾਸ ਦਵਾ ਰਹੇ ਹਾਂ ਕਿ ਪੁਲਿਸ ਉਹਨਾਂ ਦੇ ਨਾਲ ਰਾਤ ਦਿਨ ਉਹਨਾਂ ਦੇ ਨਾਲ ਖੜ੍ਹੀ ਹੈ। ਅਗਰ ਉਹਨਾਂ ਨੂੰ ਇਹ ਫਲੈਗ ਮਾਰਚ ਵੀ ਉਹਨਾਂ ਨੂੰ ਇੱਕ ਵਿਸ਼ਵਾਸ ਦਿਵਾਉਣ ਲਈ ਹੋਈ ਹੈ, ਅਗਰ ਉਹਨਾਂ ਨੂੰ ਕਿਸੇ ਕਿਸਮ ਦਾ ਵੀ ਕੋਈ ਵੀ ਸ਼ੱਕੀ ਪੁਰਸ਼ ਜਾਂ ਕੋਈ ਅਬੰਡੈਂਟ ਕੋਈ ਚੀਜ਼ ਨਜ਼ਰ ਆਉਂਦੀ ਹੈ ਤੇ ਉਹਦੇ ਬਾਰੇ ਸਾਡੀ ਅਪੀਲ ਹੈ ਕਿ ਸਾਨੂੰ ਉਹਦੀ ਤੁਰੰਤ ਇਤਲਾਹ ਦੇਵੇ ਤਾਂ ਕਿ ਅਸੀਂ ਵੇਲੇ ਸਿਰ ਹੀ ਉਹਦੀ ਕਾਰਵਾਈ ਕਰ ਸਕੀਏ। ਤੇ ਬਾਕੀ ਅੱਜ ਅਸੀਂ ਸਾਡੀ ਤਕਰੀਬਨ ਸਾਰੀ ਫੋਰਸ ਹੈਗੀ ਹੈ ਜਿਨ੍ਹਾਂ ਨੂੰ ਅਸੀਂ ਫਲੈਗ ਮਾਰਚ ਲਈ ਕੱਢਿਆ ਹੋਇਆ ਤੇ ਸਾਰੇ ਆਫੀਸਰਸ ਵੀ ਨਾਲ ਹੈਗੇ ਆ। ਐਸਐਸਪੀ ਸਾਹਿਬ ਦੀਆਂ ਹਦਾਇਤਾਂ ਮੁਤਾਬਕ ਅਸੀਂ ਇਹ ਸਾਰਾ ਕਰ ਰਹੇ ਹਾਂ।
ਨਾਕੇ ਵਗੈਰਾ ਵੀ ਲਾਏ ਜਾ ਰਹੇ, ਚੈਕਿੰਗ ਵੀ ਕੀਤੀ ਜਾ ਰਹੀ ਹੈ?
ਸਾਡੇ ਆਲਰੇਡੀ ਮੋਗਾ ਡਿਸਟ੍ਰਿਕਟ ਦੇ ਵਿੱਚ ਚਾਰ ਜਿਹੜੇ ਇੰਟਰਸਟੇਟ ਨਾਕੇ ਵੀ ਹੈਗੇ ਆ, ਜਿੱਥੇ ਉੱਥੇ ਵੀ ਚੈਕਿੰਗ ਚੱਲ ਰਹੀ ਹੈ ਔਰ ਹਰ ਸਬ ਡਿਵੀਜ਼ਨ, ਜਿਸ ਤਰ੍ਹਾਂ ਚਾਰ ਸਬ ਡਿਵੀਜ਼ਨਾਂ ਵੀ ਹੈਗੀਆਂ, ਉੱਥੇ ਵੀ ਸਾਰੇ ਫਲੈਗ ਮਾਰਚ ਕੀਤੇ ਜਾ ਰਹੇ ਆ। ਉੱਥੋਂ ਦੀ ਉਹਨਾਂ ਦੀ ਫੋਰਸ ਸਬ ਡਿਵੀਜ਼ਨ ਦੀ ਉੱਥੇ ਯੂਜ਼ ਹੋ ਰਹੀ ਹੈ ਔਰ ਬੜੀ ਸਖਤੀ ਨਾਲ ਇਹਨੂੰ ਚੈਕਿੰਗ ਕੀਤੀ ਜਾ ਰਹੀ ਹੈ ਤਾਂ ਕਿ ਇਹ ਆਜ਼ਾਦੀ ਦਾ ਦਿਹਾੜਾ ਜਿਹੜਾ ਹੈ ਬਹੁਤ ਵਧੀਆ ਤਰੀਕੇ ਨਾਲ ਮਨਾਇਆ ਜਾ ਸਕੇ।
ਰੇਲਵੇ ਸਟੇਸ਼ਨ, ਬੱਸ ਸਟੈਂਡ ਵੀ ਚੈਕਿੰਗ
ਉਹ ਵੀ ਚੈੱਕ ਕੀਤੇ ਜਾ ਰਹੇ ਆ ਜੀ, ਸਰਾਵਾਂ ਚੈੱਕ ਕੀਤੀਆਂ ਜਾ ਰਹੀਆਂ, ਹੋਟਲ ਚੈੱਕ ਕੀਤੇ ਜਾ ਰਹੇ ਆ, ਰੇਲਵੇ ਸਟੇਸ਼ਨ, ਬੱਸ ਸਟੈਂਡ, ਇਹ ਸਾਰੇ। ਇਹ ਦੇਖੋ, ਇਹ ਤਾਂ ਪੁਲਿਸ ਦਾ ਵੈਸੇ ਰੂਟੀਨ ਦਾ ਵੀ ਪਾਰਟ ਹੈ, ਪਰ 15 ਅਗਸਤ ਦੇ ਮੱਦੇਨਜ਼ਰ ਅਸੀਂ ਇਸ ਜਿਹੜੀ ਚੈਕਿੰਗ ਅਭਿਆਨ ਨੂੰ ਹੋਰ ਤੇਜ਼ ਕਰ ਦਿੱਤਾ ਹੈ।